ਇਹ ਕੌਣ ਹੈ?
ਸਾਡਾ ਵੀ ਸਾਡੇ ਬਾਪ ਦਾ ਘਰ ਹੈ। ਤੁਹਾਡੇ ਨਾਲ ਚੜ ਗਿਆ, ਤੁਹਾਡੇ ਨਾਲ
ਆ ਇਹ ਲੜਕੀ, ਇਹ ਦੇਖ ਸਕਦੇ ਹੋ ਤੁਸੀਂ, ਇਹਨੂੰ ਰੋਕਿਆ ਜਾ ਰਿਹਾ ਇਸ ਕੁੜੀ ਨੂੰ ਧੱਕੇ ਦੇ ਨਾਲ। ਕੌਣ ਨੇ ਇਹ ਰੋਕਿਆ ਜਾ ਰਿਹਾ ਹੈ? ਨਿਹੰਗ ਸਿੰਘ ਜਥੇਬੰਦੀਆਂ। ਕੁੜੀ ਟੱਪ ਗਈ, ਆਪਣੇ ਘਰ ਦੇ ਵਿੱਚ, ਆਪਣੇ ਘਰ ਦੇ ਅੰਦਰ ਵੜ ਗਈ। ਇਹ ਲੜਕੀ ਹੈ ਜਿਹੜੀ ਆਪਣੇ ਘਰ ਦੇ ਅੰਦਰ ਵੜ ਗਈ ਹੈ। ਤੁਸੀਂ ਦੇਖ ਸਕਦੇ ਹੋ ਨਿਹੰਗ ਸਿੰਘ ਜਥੇਬੰਦੀਆਂ ਦੀ ਮੌਜੂਦਗੀ ਦੇ ਵਿੱਚ ਇਹ ਲੜਕੀ ਹੈ ਜਿਹੜੀ ਕੰਧ ਟੱਪ ਕੇ ਆਪਣੇ ਘਰ ਦੇ ਵਿੱਚ ਵੜ ਗਈ ਹੈ ਕੁੜੀ।
ਅਸੀਂ ਸਾਰਾ ਪਤਾ ਕਰਕੇ ਆਏ ਤੁਹਾਡੇ ਬਾਰੇ, ਅਸੀਂ ਉਹੀ ਨਹੀਂ ਆਏ, ਅਸੀਂ ਤੁਹਾਡੇ ਬਾਰੇ ਪਤਾ ਕਰਕੇ ਆਏ ਸਾਰਾ, ਅਸੀਂ ਤੁਹਾਡੇ ਬਾਰੇ ਪਤਾ ਕਰਕੇ ਆਏ ਸਾਰਾ ਮਾਤਾ ਵੀ ਕਿਹੜਾ ਕੀ ਕਰਦਾ, ਕਿਹੜਾ ਕੀ ਨਹੀਂ ਕਰਦਾ, ਸਾਰਾ ਪਤਾ ਆ।
ਸਾਹਮਣੇ ਨੇ, ਜਿੱਥੇ ਇੱਕ ਵਿਆਹੁਤਾ ਮਹਿਲਾ ਨੇ ਆਪਣੇ ਸਹੁਰੇ ਪਰਿਵਾਰ ਤੇ ਇਹ ਇਲਜ਼ਾਮ ਲਗਾਏ ਨੇ ਕਿ ਇਹਨਾਂ ਨੇ ਮੈਨੂੰ ਘਰ ਤੋਂ ਬਾਹਰ ਕੱਢ ਦਿੱਤਾ ਔਰ ਉਸ ਤੋਂ ਬਾਅਦ ਨਿਹੰਗ ਸਿੰਘ ਜਥੇਬੰਦੀ ਲੈ ਕੇ ਇਹ ਮਹਿਲਾ ਘਰ ਦੇ ਬਾਹਰ ਪਹੁੰਚਦੀ ਹੈ, ਆਪਣੇ ਸਹੁਰੇ ਪਰਿਵਾਰ ਦੇ ਘਰ ਦੇ ਬਾਹਰ ਪਹੁੰਚਦੀ ਹੈ ਔਰ ਦੇਖ ਸਕਦੇ ਹੋ ਕਿ ਹੱਥ ਦੇ ਵਿੱਚ ਹਥੌੜਾ ਲੈ ਕੇ ਜਿਹੜਾ ਦਰਵਾਜ਼ਾ ਹੈ, ਉਹ ਉਸ ਦੇ ਉੱਤੇ ਲੱਗਾ ਤਾਲਾ ਤੋੜਿਆ ਗਿਆ ਔਰ ਇਸ ਦੇ ਨਾਲ ਘਰ ਦੀ ਜਿਹੜੀ ਕੰਧ ਹੈ ਉਹ ਟੱਪ ਕੇ ਮਹਿਲਾ ਅੰਦਰ ਦਾਖਲ ਹੁੰਦੀ ਹੈ ਔਰ ਇਸ ਦੇ ਦਰਮਿਆਨ ਜੋ ਮਹਿਲਾ ਘਰ ਦੇ ਅੰਦਰ ਮੌਜੂਦ ਸੀ ਉਹ ਬਾਹਰ ਆਂਦੀ ਹੈ ਔਰ ਉਸ ਦੇ ਨਾਲ ਜਿਹੜੀ ਹੈ ਧੱਕਾ ਮੁੱਕੀ ਵੀ ਹੁੰਦੀ ਹੈ। ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਸੰਗਰੂਰ ਤੋਂ, ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਵਿਆਹੁਤਾ ਮਹਿਲਾ ਨੇ ਆਪਣੇ ਸਹੁਰੇ ਪਰਿਵਾਰ ਦੇ ਉੱਤੇ ਘਰੋਂ ਕੱਢਣ ਦੇ ਜਿਹੜੇ ਇਲਜ਼ਾਮ ਲਗਾਏ ਨੇ ਔਰ ਨਨਾਣ ਤੇ ਵੀ ਇਹ ਇਲਜ਼ਾਮ ਲਗਾਏ ਨੇ ਕਿ ਉਸਨੇ ਘਰ ਜਿਹੜਾ ਹੈ ਉਹ ਦੱਬ ਲਿਆ, ਕਬਜ਼ਾ ਕਰ ਲਿਆ ਘਰ ਦੇ ਉੱਤੇ ਔਰ ਜ਼ਮੀਨ ਹੜੱਪਣ ਦੇ ਵੀ ਜਿਹੜੇ ਇਲਜ਼ਾਮ ਨੇ ਉਹ ਲਗਾਏ ਨੇ। ਔਰ ਦੇਖ ਸਕਦੇ ਹੋ ਇਹਨਾਂ ਤਸਵੀਰਾਂ ਦੇ ਵਿੱਚ ਕਿ ਪਿੰਡ ਦੇ ਲੋਕ ਵੀ ਉਸ ਤੋਂ ਬਾਅਦ ਇਕੱਠੇ ਹੋਏ, ਨਿਹੰਗ ਸਿੰਘ ਜਥੇਬੰਦੀਆਂ ਇਹ ਕਹਿੰਦੀਆਂ ਹੋਈਆਂ ਨਜ਼ਰ ਆਈਆਂ ਕਿ ਅਸੀਂ ਉਹਦਾ ਹੱਕ ਦਿਵਾਉਣ ਆਏ ਹਾਂ। ਜਿਹੜੀ ਮਹਿਲਾ ਨੇ, ਵਿਆਹੁਤਾ ਮਹਿਲਾ ਨੇ ਆਪਣੇ ਸਹੁਰੇ ਪਰਿਵਾਰ ਦੇ ਉੱਤੇ ਜਿਹੜੇ ਇਲਜ਼ਾਮ ਲਗਾਏ ਨੇ ਘਰੋਂ ਬਾਹਰ ਕੱਢਣ ਦੇ, ਉਹ ਮਹਿਲਾ ਦੇ ਹੱਕ ਦੇ ਵਿੱਚ ਨਿਹੰਗ ਸਿੰਘ ਜਥੇਬੰਦੀ ਵੀ ਪਹੁੰਚੀ। ਤਾਂ ਇਹ ਸਾਰਾ ਮਾਮਲਾ ਕੀ ਹੈ, ਵਧੇਰੇ ਜਾਣਕਾਰੀ ਦੇ ਲਈ ਸੰਗਰੂਰ ਤੋਂ ਸਾਡੇ ਪੱਤਰਕਾਰ ਜੁੜ ਚੁੱਕੇ ਨੇ ਤੇਜਿੰਦਰ ਟੋਨੀ। ਕੀ ਕੁਝ ਵਧੇਰੇ ਜਾਣਕਾਰੀ ਹੈ ਇਸ ਮਾਮਲੇ ਨੂੰ ਲੈ ਕੇ, ਕਿਉਂਕਿ ਜਿਹੜੀ ਵਿਆਹੁਤਾ ਮਹਿਲਾ ਉਸਨੇ ਆਪਣੇ ਸਹੁਰੇ ਪਰਿਵਾਰ ਦੇ ਉੱਤੇ ਇਲਜ਼ਾਮ ਲਗਾਏ ਨੇ ਕਿ ਸਹੁਰੇ ਪਰਿਵਾਰ ਨੇ ਉਸ ਨੂੰ ਘਰੋਂ ਬਾਹਰ ਕੱਢ ਦਿੱਤਾ, ਜਾਣਕਾਰੀ ਕੀ ਹੈ?
ਬਿਲਕੁਲ, ਅਗਰ ਵਿਆਹ ਦੀ ਗੱਲ ਕਰੀਏ, ਜਿਹੜੀ ਔਰਤ ਦਾ ਵਿਆਹ ਹੋਇਆ ਹੋਇਆ, ਉਹਨੇ ਸਹੁਰਾ ਪਰਿਵਾਰ ਤੇ ਜ਼ਰੂਰ ਘਰੋਂ ਕੱਢਣ ਦੇ ਇਲਜ਼ਾਮ ਨੇ ਜਿਹੜੇ ਦੋਸ਼ ਨੇ ਲਗਾਏ ਗਏ ਨੇ। ਉਹਦਾ ਕਹਿਣਾ ਸੀ ਕਿ ਜਿਹੜੇ ਨਣਦ ਤੇ ਨੰਦੋਈਆ ਨੇ ਉਹ ਘਰ ਦੱਬਣ ਤੇ ਜ਼ਮੀਨ ਹੜੱਪਣ ਦੇ ਦੋਸ਼ ਉਹਦੇ ਵੱਲੋਂ ਲਗਾਏ ਗਏ ਸੀ। ਨਾਲ ਹੀ ਨਾਲ ਉਹ ਜਿਹੜੀ ਲੇਡੀ ਹੈ ਉਹ ਨਿਹੰਗ ਸਿੰਘ ਜਥੇਬੰਦੀਆਂ ਨੂੰ ਨਾਲ ਲੈ ਕੇ ਆਉਂਦੀ ਹੈ ਅਤੇ ਘਰ ਦੇ ਉੱਪਰ ਕਬਜ਼ਾ ਕਰਦੀ ਹੈ, ਘਰ ਦੇ ਅੰਦਰ ਦਾਖਲ ਹੁੰਦੀ ਹੈ, ਪਿੰਡ ਦੇ ਵਿੱਚ ਇਕੱਠ ਹੋ ਜਾਂਦੀ ਹੈ, ਅਫਰਾ ਤਫਰੀ ਮਚ ਜਾਂਦੀ ਹੈ। ਲੇਕਿਨ ਜਿਹੜੀ ਨਣਦ ਤੇ ਨੰਦੋਈਏ ਨੇ ਉਹ ਕਹਿੰਦੇ ਨਜ਼ਰ ਆਏ ਕਿ ਏਦਾਂ ਦੀ ਗੱਲ ਨਹੀਂ, ਅਸੀਂ ਬੈਠ ਕੇ ਗੱਲ ਕਰਨੀ ਹੈ। ਤੋਂ ਗੱਲਬਾਤ ਕੀਤੀ ਗਈ ਕਿ ਪ੍ਰਸ਼ਾਸਨ ਸਾਥ ਦੇ ਰਿਹਾ ਹੈ, ਤਾਂ ਉਹਨਾਂ ਦਾ ਕਹਿਣਾ ਸੀ ਕਿ ਫਿਲਹਾਲ ਪ੍ਰਸ਼ਾਸਨ ਦੀ ਗੱਲ ਨਹੀਂ, ਲੇਕਿਨ ਅਗਰ ਮੌਕੇ ਦੀ ਗੱਲ ਕਰੀਏ ਤਾਂ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਮੌਜੂਦ ਸੀ, ਉਹ ਮੌਕੇ ਤੇ ਸਾਰਾ ਕੁਝ ਦੇਖ ਕੇ ਗਏ ਨੇ। ਜਦੋਂ ਗੱਲਬਾਤ ਅੱਗੇ ਗਈ ਤਾਂ ਪੁਲਿਸ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਥਾਣੇ ਆਓ, ਤੁਹਾਡੀ ਬੈਠ ਕੇ ਸਾਰੀ ਗੱਲਬਾਤ ਸੁਣੀ ਜਾਏਗੀ ਅਤੇ ਕੋਈ ਨਾ ਕੋਈ ਹੱਲ ਕੱਢਿਆ ਜਾਏਗਾ। ਇਹ ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਜਿਹੜੀ ਦੋਨੋਂ ਧਿਰਾਂ ਨੇ ਉਹ ਕਦੋਂ ਥਾਣੇ ਦੇ ਵਿੱਚ ਜਾਂਦੀਆਂ ਨੇ ਤੇ ਇਸ ਮਸਲੇ ਨੂੰ ਪੱਕੇ ਤੌਰ ਤੇ ਖਤਮ ਕੀਤਾ ਜਾ ਸਕੇ। ਜੀ
ਜੀ, ਸ਼ੁਕਰੀਆ ਤੁਸੀਂ ਜਾਣਕਾਰੀ ਦਿੱਤੀ ਹੈ ਤਨਜਿੰਦਰ। ਤਾਂ ਇਹ ਦੇਖ ਸਕਦੇ ਹੋ ਤਸਵੀਰਾਂ ਸੰਗਰੂਰ ਤੋਂ ਸਾਹਮਣੇ ਨੇ, ਜਿੱਥੇ ਇੱਕ ਵਿਆਹੁਤਾ ਮਹਿਲਾ ਨੇ ਆਪਣੇ ਸਹੁਰੇ ਪਰਿਵਾਰ ਦੇ ਉੱਤੇ ਘਰੋਂ ਬਾਹਰ ਕੱਢਣ ਦੇ ਇਲਜ਼ਾਮ ਲਗਾਏ ਨੇ। ਹਾਲਾਂਕਿ ਇਹ ਵੀ ਕਿਹਾ ਜਾ ਰਿਹਾ ਹੈ ਕਿ ਪੁਲਿਸ ਦੀ ਨੂੰ ਜਦੋਂ ਜਾਣਕਾਰੀ ਮਿਲਦੀ ਹੈ ਤਾਂ ਪੁਲਿਸ ਨੇ ਦੋਵਾਂ ਧਿਰਾਂ ਨੂੰ ਕਿਹਾ ਕਿ ਤੁਸੀਂ ਥਾਣੇ ਆਓ, ਤੁਹਾਡਾ ਜਿਹੜਾ ਮਸਲਾ ਹੈ ਉਹ ਅਸੀਂ ਹੱਲ ਕਰਾਵਾਂਗੇ। ਤਾਂ ਹੁਣ ਤੁਹਾਨੂੰ ਸਿੱਧਾ ਵੀਡੀਓ ਵੱਲ ਲੈ ਚੱਲਦੇ ਹਾਂ।
ਇਹ ਕੌਣ ਹੈ?
ਸਾਡੇ ਨਾਲ ਚੜ ਗਿਆ,
ਆ ਇਹ ਲੜਕੀ, ਇਹ ਦੇਖ ਸਕਦੇ ਹੋ ਤੁਸੀਂ, ਇਹਨੂੰ ਰੋਕਿਆ ਜਾ ਰਿਹਾ ਇਸ ਕੁੜੀ ਨੂੰ ਧੱਕੇ ਦੇ ਨਾਲ। ਕੌਣ ਨੇ ਇਹ ਰੋਕਿਆ ਜਾ ਰਿਹਾ ਹੈ? ਨਿਹੰਗ ਸਿੰਘ ਜਥੇਬੰਦੀਆਂ। ਕੁੜੀ ਟੱਪ ਗਈ, ਆਪਣੇ ਘਰ ਦੇ ਵਿੱਚ, ਆਪਣੇ ਘਰ ਦੇ ਅੰਦਰ ਵੜ ਗਈ। ਇਹ ਲੜਕੀ ਹੈ ਜਿਹੜੀ ਆਪਣੇ ਘਰ ਦੇ ਅੰਦਰ ਵੜ ਗਈ ਹੈ। ਤੁਸੀਂ ਦੇਖ ਸਕਦੇ ਹੋ ਨਿਹੰਗ ਸਿੰਘ ਜਥੇਬੰਦੀਆਂ ਦੀ ਮੌਜੂਦਗੀ ਦੇ ਵਿੱਚ ਇਹ ਲੜਕੀ ਹੈ ਜਿਹੜੀ ਕੰਧ ਟੱਪ ਕੇ ਆਪਣੇ ਘਰ ਦੇ ਵਿੱਚ ਵੜ ਗਈ ਹੈ ਕੁੜੀ।
ਮਰਜ਼ੀ ਉਹ ਕਰੀ ਚੱਲੇ, ਸਾਨੂੰ ਅਸੀਂ ਸਾਰਾ ਕੁਝ ਪਤਾ ਕਰਕੇ ਆਏ ਤੁਹਾਡੇ ਬਾਰੇ, ਅਸੀਂ ਉਹੀ ਨਹੀਂ ਆਏ, ਅਸੀਂ ਤੁਹਾਡੇ ਬਾਰੇ ਪਤਾ ਕਰਕੇ ਆਏ ਸਾਰਾ, ਅਸੀਂ ਤੁਹਾਡੇ ਬਾਰੇ ਪਤਾ ਕਰਕੇ ਆਏ ਸਾਰਾ ਮਾਤਾ ਵੀ ਕਿਹੜਾ ਕੀ ਕਰਦਾ, ਕਿਹੜਾ ਕੀ ਨਹੀਂ ਕਰਦਾ, ਸਾਰਾ ਪਤਾ। ਸਾਰਾ ਥੋੜਾ ਟਾਈਮ ਹੀ ਹੁੰਦਾ ਇਹ, ਜਿੰਨਾ ਆਪਾਂ ਉਹ ਕਰਾਂਗੇ ਨਾ ਇਹ ਥੋੜਾ ਟਾਈਮ ਹੀ ਹੁੰਦਾ ਸਾਰਾ। ਨਗਰ ਕੀ ਸਾਰਾ ਅਸੀਂ ਪੁੱਛ ਕੇ ਆਏ ਮਾਤਾ, ਅਸੀਂ ਪੁੱਛ ਕੇ ਆਏ ਆ, ਅਸੀਂ ਪੁੱਛ ਕੇ ਆਏ ਆ।
ਨਾਲ ਖੜੇ ਉਹਦਾ ਹੱਕ ਦਿਵਾਣ ਆਏ।
ਜੇ ਕੱਲ ਨੂੰ ਤੇਰੇ ਨਾਲ ਵੀ ਹੁੰਦੀ ਤਾਂ ਤੇਰੇ ਨਾਲ ਵੀ ਖੜਾਂਗੇ।
ਬਾਬਾ ਜੀ ਨੂੰ ਬੁਲਾਇਆ, ਤੁਸੀਂ ਬੁਲਾਇਆ ਇਹਨਾਂ ਨੂੰ?
ਹਾਂਜੀ, ਮੈਂ ਆਪਣੀ ਜਥੇਬੰਦੀ ਹੈ ਜਿਹੜੀ ਆਪਣੀ ਅਦਲਾ ਬਦਲਾ ਦਲ, ਮੈਂ ਆਪਣੀ ਮਦਦ ਵਾਸਤੇ ਬੁਲਾਇਆ ਹੈਗਾ ਜੀ।
ਕੀ ਧੱਕਾ ਹੋ ਰਿਹਾ ਤੁਹਾਨੂੰ?
ਮੇਰੇ ਨਾਲ ਧੱਕਾ ਹੋ ਰਿਹਾ। ਪਹਿਲਾਂ ਤਾਂ ਇੱਕ ਨਜਾਇਜ਼ ਪਰਚਾ ਪਾਇਆ ਜੀ ਮੇਰੇ ਤੇ ਇਹਨਾਂ ਨੇ, ਮੇਰੀ ਨਣਦਾਂ ਨੇ, ਵੀ ਇਹਨੇ ਵੀ ਸਾਡਾ ਭਾਈ ਸਰਪੇ ਦੇ ਕੇ ਮਾਰਿਆ ਗਾ। ਮੈਂ ਨਹੀਂ ਮਾਰਿਆ ਜੀ, ਉਹਨੇ ਜ਼ਮੀਨ ਦੇ ਲਾਲਚ ਪਿੱਛੇ ਆਪ ਮਾਰਿਆ ਗਾ। ਮੈਂ ਜੇਲ੍ਹ ਵੀ ਕੱਟ ਕੇ ਆਈ ਜੀ ਬੱਚੀ ਨਾਲ 35 ਦਿਨਾਂ, ਤੇ ਹੁਣ ਮੈਂ ਜਦੋਂ ਬਾਹਰ ਆਈ ਹਾਂ ਤੇ ਮੇਰੇ ਘਰ ਤੇ ਕਬਜ਼ਾ ਕਰਕੇ ਬੈਠ ਗਏ।
ਅੱਜ ਤੁਸੀਂ ਕਿੱਥੇ ਜਾ ਰਹੇ ਹੋ ਹੁਣ?
ਮੈਂ ਆਪਣੇ ਘਰ ਜਾ ਰਹੀ ਹਾਂ ਜੀ।
ਤੁਹਾਨੂੰ ਇਨਸਾਫ ਦਿਵਾਉਣਗੇ?
ਮੈਨੂੰ ਇਨਸਾਫ ਵਾਸਤੇ ਮੈਂ ਆਪਣੇ ਘਰ।
ਆ ਦੇਖੋ,
ਇਹ ਹੱਕ ਦਿਵਾਉਣਾ ਚਾਹੀਦਾ ਸਰਕਾਰਾਂ ਨੂੰ। Punjab ਪੁਲਿਸ ਅੱਗੇ ਰਿਕਵੈਸਟ ਆ, ਕਿਉਂਕਿ ਤੁਸੀਂ ਸਾਨੂੰ ਕਹਿ ਤੇ ਰਹੇ ਜੋ ਗਲਤ ਆ। ਜਿਹੜੀਆਂ ਧੀਆਂ ਬੇਕਾਰ ਕਰੀਆਂ ਗਈਆਂ, ਘਰ ਬੂਹੇ ਵਿੱਚੋਂ ਕੱਢੀਆਂ ਗਈਆਂ, ਉਹ ਫਰਜ਼ ਕਿੰਨਾ ਦਾ ਵਾ? Punjab ਪੁਲਿਸ ਦੀ ਰਿਕਵੈਸਟ ਆ ਕਿ ਧੀਆਂ ਵਸਾਓ ਵੀ। ਅਸੀਂ ਹੁਣ ਆਨੇ ਆ, ਸਾਡੇ ਹੀ ਇਹੋ ਕੰਮ ਕਰਦੇ ਵੀ ਧੀਆਂ ਨੂੰ ਜਦੋਂ ਵਿਆਹ ਕੇ ਲਿਆਂਦਾ, ਫਿਰ ਆਦਮੀ ਮਰ ਗਿਆ, ਧੀ ਦਾ ਹੱਕ ਨਹੀਂ ਬਣਦਾ ਹੈਗਾ?
ਹਾਂ,
ਜਦੋਂ ਉਹਨੇ ਬੱਚੇ ਜੰਮੇ ਆ, ਉਹਨੂੰ ਘਰ ਦੇ ਵਿੱਚੋਂ ਬੇਘਰ ਝੂਠੇ ਇਲਜ਼ਾਮ ਲਾ ਕੇ ਕਿਉਂ ਕੱਢਿਆ ਜਾਂਦਾ?
ਕਾਰਨ ਕੀ ਹੈ ਜੀ? ਇਹ ਕਾਰਨ ਕੀ ਹੈ?
ਕਾਰਨ ਇਹੋ ਹੀ ਵੀ ਜਿਹੜਾ ਹਿੱਸਾ ਵਾ ਸਾਨੂੰ ਨਾ ਇਹਦਾ ਹਿੱਸਾ ਨਹੀਂ ਦਿੱਤਾ ਜਾਵੇ।
ਹਾਂਜੀ,
ਇੱਕ ਹਿੱਸੇ ਕਰਕੇ ਕੱਢਿਆ ਜਾ ਰਿਹਾ ਵੀ ਜ਼ਮੀਨ।
ਇਹ ਕੁੜੀ ਜਿਹੜੀ ਕੁੜੀ ਰੋਕ ਰਹੀ ਸੀ, ਇਹ ਕੌਣ ਆ ਕੁੜੀ?
ਇਹ ਨਨਾਣ ਆ ਇਹਨਾਂ ਦੀ, ਨਨਾਣਾ ਦਾ ਹੱਕ ਨਹੀਂ ਬਣਦਾ ਹੈਗਾ।
ਹਾਂ, ਨਨਾਣ ਆਪਣੇ ਪੇਕੇ ਘਰ ਆ ਕੇ ਬੈਠੀ ਹੋਈ ਹੈ।
ਇਹ ਜ਼ਮੀਨ ਨਨਾਣ ਪੇਕੇ ਘਰ ਆ ਕੇ ਬੈਠੀ ਹੋਈ ਆ ਆਪਣੇ ਸਹੁਰੇ ਛੱਡ ਕੇ।
ਅੱਛਾ ਜੀ,
ਇਹਨੂੰ ਕੁੜੀ ਨੂੰ ਘਰੋਂ ਬੇਕਾਰ ਕਰਿਆ ਹੋਇਆ। ਜ਼ਮੀਨ ਤੇ ਵੀ, ਜਿਹੜੀ ਜ਼ਮੀਨ ਵੀ ਇਹੋ ਵਾਹੁੰਦੇ ਆ, ਉੱਤੇ ਵੀ ਕਬਜ਼ਾ ਹੱਕ ਕੇ ਇਹਦੇ ਘਰ ਵਾਲੇ ਦਾ ਵਾ।
ਉਹ ਤੇ ਵੀ ਕਬਜ਼ਾ ਕਰਕੇ। ਅੱਜ ਕਿਹੜੀ ਜਥੇਬੰਦੀ ਤੁਹਾਡੀ ਆਈ ਹੈ ਇਹਨਾਂ ਨੂੰ ਇਨਸਾਫ ਦਿਵਾਉਣ?
ਤਰਨਾ ਦਲ ਅਰਬਾ ਖਰਬਾ, ਜਹੇਦਾਰ ਰਾਜਾ ਰਾਜ ਸਿੰਘ, ਜਹੇਦਾਰ ਸ਼ੇਰ ਸਿੰਘ ਜੀ।
ਕਿੱਥੋਂ, ਕਿਹੜੇ ਜਗ੍ਹਾ ਤੋਂ ਆਏ ਤੁਸੀਂ?
ਅਸੀਂ ਆਏ ਚੰਡੀਗੜ੍ਹ ਕੌਮੀ ਇਨਸਾਫ ਮੋਰਚੇ ਚੋਂ ਆਏ ਹੋਏ ਆ ਜੀ।
ਅੱਛਾ ਜੀ, ਤੁਸੀਂ ਇਸ ਬੱਚੀ ਨੂੰ ਅੱਜ ਇਨਸਾਫ ਦਿਵਾ ਕੇ ਜਾਣਾ ਜੀ?
ਹਾਂਜੀ, ਖੜੇ ਆ ਜੀ, ਹੱਕ ਸੱਚ ਤੇ ਖੜੇ ਆ। ਜਿੱਥੇ ਨਜਾਇਜ਼ ਧੱਕਾ ਹੁੰਦਾ ਉੱਥੇ ਦੇ ਰਹੇ ਆ ਪਹਿਰਾ। ਜਿੱਥੇ ਧੀਆਂ ਨਾ ਹੁੰਦਾ ਉੱਥੇ ਧੀਆਂ ਚਾਹੀਦੀਆਂ, ਵਸਾ ਕੇ ਆਈਦੀਆਂ, ਹੱਕ ਦੇ ਕੇ ਆਈਦਾ।
ਠੀਕ ਹੈ, ਇਹਨੂੰ ਬਿਠਾ ਕੇ ਜਾਓਗੇ ਜੀ ਕੁੜੀ ਨੂੰ ਘਰੇ?
ਹਾਂਜੀ ਜੀ।
ਥਾਣੇ ਸਾਰੇ ਪਾਸੇ ਕਚਹਿਰੀਆਂ 'ਚ ਜੱਜ ਕੋਲ ਵੀ ਗਏ ਨੇ। ਇਹਨਾਂ ਦੇ ਨਾਂ ਮਤਲਬ ਇਹਨਾਂ ਨੇ ਕਰਾਈ ਇੰਤਕਾਲ, ਇੰਤਕਾਲ ਕੁੜੀ ਨੇ ਰੋਕਤਾ ਜੀ, ਟੁੱਟ ਗਿਆ ਜੱਜ ਨੇ। ਇਹਨਾਂ ਦੇ ਇਹਦੇ ਘਰ ਵਾਲੇ ਦੇ ਨਾਂ ਖੜਾ ਸਾਰਾ ਕੁਝ, ਜ਼ਮੀਨ, ਘਰ, ਉਹ ਕੁੜੀ ਵਾਲੇ ਪਰ 4 ਸਾਲ ਦੀ, ਇਹ ਧੱਕੇ ਨਾਲ ਬਾਹਰ ਕੱਢੀ ਹੋਈ ਹੈ। ਦੱਸੋ ਕਿੱਥੇ ਜਾਵੇ? ਬਸ ਸਾਨੂੰ ਆ ਕਹਿੰਦਾ ਜੋ ਮਰਜ਼ੀ ਇਨਸਾਫ ਜਿਹੜਾ ਬਣਦਾ ਉਹ ਕਰਦਾ, ਸਰਪੰਚ ਕਰ ਦੇਵੇ।
ਠੀਕ ਹੈ ਜੀ।
ਅਸੀਂ ਤਾਂ ਹੀ ਉਹਨਾਂ ਜੇ ਪੁਲਿਸ ਕੋਲ ਕਰਦੀ ਨਹੀਂ ਭਾਈ, ਅਸੀਂ ਤਾਂ ਆਉਂਦੇ ਆ।
ਇਹ ਤੁਹਾਡੇ ਨਾਲ ਕਾਹਤੋਂ ਹੱਥੋਂ ਪਾਈ ਕਰਦੇ ਆ?
ਸਾਡੇ ਨਾਲ ਅਸੀਂ ਉਹਨੂੰ ਕਹੇ ਬੰਦੇ ਨਾਲ ਬੰਦਾ ਗੱਲ ਕਰੋ, ਵਿੱਚ ਬੁੜੀਆਂ ਨੇ ਜਾ ਕੇ ਹੱਥੋਂ ਪਾਈ ਕਰਦੇ ਸੀ, ਤਾਂ ਅਸੀਂ ਉਹਨੂੰ ਰੋਕਦੇ ਵੀ ਪਰੇ ਰਹਿ।
ਆਇਆ ਸੀ ਹੁਣ
ਉਹ ਜਥੇਦਾਰ ਨੂੰ ਸਾਡੇ ਨੂੰ ਗਲਤ ਬੋਲਿਆ ਨਾ ਇਹਨਾਂ ਦਾ ਪ੍ਰਾਹੁਣਾ ਪ੍ਰਾਹੁਣਾ ਰਸ ਘਰੇ ਇਹਦੇ ਨਾਲ ਸ਼ਰਮ ਨਹੀਂ ਆਉਂਦੀ ਇਹਨੂੰ ਯਾਰ।
ਕੌਣ ਬੰਦਾ ਜੀ ਉਹ? ਉਰੇ ਕਾਹਤੋਂ ਰਹਿੰਦਾ ਜੀ?
ਬਸ ਪੈਸੇ ਖਾਣ ਨੂੰ ਲਿਮਟ ਕਰਾਈ ਆ, 5-6 ਲੱਖ ਦੀ ਲਿਮਟ ਕਰਾ ਕੇ ਖਾ ਕੇ ਕਢਾ ਕੇ ਪੈਸੇ। ਇੱਕ ਮਿੰਟ, ਪ੍ਰਾਹੁਣਾ ਮੁੰਡਾ ਇਹਨਾਂ ਦਾ ਘਰ ਵਾਲਾ ਮਰਿਆ ਹੋਇਆ, ਠੀਕ ਆ, ਇਹ ਕਰਾਉਂਦੇ ਵਿੱਚ ਮਸੀਜਾ ਉੱਥੇ ਹਸਪਤਾਲ 'ਚ।
ਅੰਦਰ ਜਿਹੜੀ ਲੇਡੀਜ਼ ਬੈਠੀ ਸੀ ਬਜ਼ੁਰਗ, ਉਹ ਕੌਣ ਸੀ?
ਉਹ ਇਹਨਾਂ ਦੀ ਨਾਨੀ ਆ, ਦਸ ਤੀਜੇ ਪਾਸੇ ਬਿਠਾਈ ਹੋਈ ਆ।
ਨਾਨੀ ਦਾ ਕੀ ਹੱਕ ਬਣਦਾ ਜੀ ਅੰਦਰ ਬਿਠਾਉਣ?
ਬਸ ਸਾਰਾ ਕੁਝ ਬਾਈ ਇਹਨਾਂ ਨੇ ਜਦੋਂ ਮੁੰਡਾ ਬੰਦਾ ਮਰਿਆ, ਉਹ ਜੱਜ ਵੀ ਇੰਨਾ ਬੇਵਕੂਫ ਨਹੀਂ ਹੈਗਾ ਵੀ ਜੱਜ ਉਹੀ ਜ਼ਮਾਨਤ ਦੇ ਦੂ।
ਬਾਹਰੋਂ ਜਿੰਦੇ ਲਾ ਰੱਖੇ।
ਉਹਨੇ ਦੇਖਿਆ ਸਾਰਾ ਕੁਝ ਤਾਂ ਹੀ ਜ਼ਮਾਨਤ ਦਿੱਤੀ ਕੁੜੀ ਨੂੰ, ਨਹੀਂ ਕਤਲ ਦੇ ਕੇਸ 'ਚ ਕਿਹੜਾ ਕਹਿੰਦਾ ਜ਼ਮਾਨਤ ਹੋ ਜਾਂਦੀ ਆ।